ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਸੋ ਅੱਜ ਦੇ ਤਾਜ਼ਾ ਹਾਲਾਤ ਜੋ ਪਿੰਡ ਹਬੀਬ ਕੇ ਤੋਂ ਆਪ ਜੀਆਂ ਦੇ ਨਾਲ ਸਾਂਝੇ ਕਰ ਰਹੇ ਹਾਂ, ਜੋ ਪਾਣੀ ਦੀ ਆਉਣ ਵਾਲੇ ਸਮੇਂ ਵਿੱਚ ਪਹਿਲੋਂ ਜੋ ਪਰਿਸਥਿਤੀ ਚੱਲ ਰਹੀ ਸੀ, ਅੱਜ ਕੁਛ ਹੱਦ ਤੱਕ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਨੇ ਕਿਰਪਾ ਕੀਤੀ ਹੈ। ਅੱਜ ਪਾਣੀ ਦਾ ਵਹਾਅ ਅੱਗੇ ਨਾਲੋਂ 6 ਇੰਚ ਦਾ ਫਰਕ ਹੈ। ਇਹ ਵੀ ਤਾਂ ਹੋ ਪਾਇਆ, ਥਾਂ ਥਾਂ ਨਗਰ ਨਗਰ ਇਲਾਕਿਆਂ ਤੋਂ ਜੋ ਸੰਗਤਾਂ ਨੇ ਇਸ ਮਹਾਕੁੰਭ ਦੇ ਵਿੱਚ ਆ ਕੇ ਯੋਗਦਾਨ ਪਾਇਆ, ਉਸ ਯੋਗਦਾਨ ਦੇ ਕਾਰਨ ਹੀ ਜੋ ਫਿਰੋਜ਼ਪੁਰ ਇਲਾਕਾ ਹੜ੍ਹ ਦੀ ਮਾਰ ਤੋਂ ਬਚ ਸਕਿਆ। ਸੰਗਤਾਂ ਨੇ ਸੇਵਾ ਕੀਤੀ ਆ ਕੇ, ਕਿਸੇ ਨੇ ਆ ਕੇ ਮਿੱਟੀ ਦੀ ਸੇਵਾ ਕੀਤੀ, ਟਰਾਲੀਆਂ ਭਰ ਭਰ ਕੇ ਗੱਟੇ ਲੱਖਾਂ ਦੇ ਤਾਦਾਦ ਦੇ ਵਿੱਚ ਇੱਥੇ ਆਏ ਔਰ ਜਿਹੜੀਆਂ ਨੋਚਾਂ, ਜਿਹੜਾ ਬੰਨ੍ਹ ਟੁੱਟ ਰਿਹਾ ਸੀ, ਉਹਨੂੰ ਕਾਫੀ ਗੰਭੀਰਤਾ ਦੇ ਨਾਲ ਉਹਦੀਆਂ ਨੋਚਾਂ ਸੈੱਟ ਕਰਨ ਦੇ ਵਿੱਚ ਇੱਥੋਂ ਦੇ ਯੋਧਿਆਂ ਨੇ ਜੋ ਯੋਗਦਾਨ ਪਾਇਆ, ਉਸੇ ਯੋਗਦਾਨ ਦੇ ਕਿਰਪਾ ਹੀ ਜੋ ਫਿਰੋਜ਼ਪੁਰ ਦੇ ਹਾਲਾਤ ਜੋ ਬੜੇ ਹੀ ਗੰਭੀਰ ਸਨ, ਉਹਨਾਂ ਹਾਲਾਤਾਂ ਨੂੰ ਇੱਥੋਂ ਦੇ ਯੋਧਿਆਂ ਨੇ ਹੀ, ਕਿਉਂਕਿ ਪੰਜਾਬ ਇੱਕ ਇਹੋ ਜਿਹੀ ਧਰਤੀ ਹੈ, ਜੇ ਇਹ ਪੰਜਾਬ ਦੇ ਲੋਕ ਇਕੱਤਰ ਇਕੱਠੇ ਹੋ ਜਾਣ ਔਰ ਉਹਨਾਂ ਦੀ ਹਰ ਮੈਦਾਨ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਫਤਿਹ ਕਰਦਾ ਹੈ। ਇਸੇ ਤਰ੍ਹਾਂ ਅੱਜ ਵੀ ਜੋ ਅੱਜ ਇੱਥੋਂ ਦੇ ਸਮੇਂ ਦੇ ਹਾਲਾਤਾਂ ਨੂੰ ਵੇਖ ਕੇ ਅੱਜ ਥੋੜ੍ਹਾ ਜਿਹਾ ਮਨ ਨੂੰ ਸ਼ਾਂਤੀ ਤੇ ਚੈਨ ਮਿਲਿਆ ਹੈ, ਜਿਹਦੇ ਨਾਲ 6 ਇੰਚ ਅੱਜ ਪਾਣੀ ਦੀ ਘਾਟ ਹੋਈ ਹੈ। ਔਰ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਇਹੀ ਅਰਦਾਸ ਕਰਿਓ ਕਿ ਹਾਲਾਤ ਜਿਹੜੇ ਨੇ ਇਸ ਤੋਂ ਵੀ ਜਿਹੜੇ ਠੰਡੇ ਹੋਣ, ਤਾਂ ਜੋ ਹਰੇਕ ਇਨਸਾਨ ਆਪਣੇ ਆਪਣੇ ਰੋਜ਼ਗਾਰ ਦੇ ਵਿੱਚ, ਕਿਉਂਕਿ ਇੱਧਰ ਦੇ ਇਲਾਕੇ ਦੇ ਜਿੰਨੇ ਵੀ ਲੋਕ ਸੀਗੇ, ਬਹੁਤ ਹੀ ਹੜ੍ਹ ਤੋਂ ਪ੍ਰਭਾਵਿਤ ਹੋ ਗਏ ਹਨ। ਫਸਲਾਂ ਵੀ ਡੁੱਬ ਚੁੱਕੀਆਂ ਹਨ, ਕਈਆਂ ਘਰਾਂ ਦੇ ਪਿੰਡਾਂ ਦੇ ਵਿੱਚੋਂ ਪਸ਼ੂ ਵੀ ਰੁੜ੍ਹ ਗਏ ਹਨ ਔਰ ਕਾਫੀ ਨੁਕਸਾਨ ਹੋਇਆ ਹੈ। ਸੋ ਇੱਕ ਜ਼ਰੂਰੀ ਬੇਨਤੀ ਹੈ ਕਿ ਜਿੰਨਾ ਵੀ ਗੁਰਮੁਖ ਪਿਆਰਿਆਂ ਨੇ ਉਹਨਾਂ ਤੱਕ ਸੇਵਾ ਪਹੁੰਚਾਉਣੀ ਹੈ, ਸੇਵਾ ਕਿਤੇ ਰਸਤੇ ਵਿੱਚ ਨਾ ਦੇ ਕੇ ਜਾਇਓ। ਕੁਛ 1, 2, 4, 5 ਦਿਨ ਦੇ ਵਿੱਚ ਹਾਲਾਤ ਥੋੜ੍ਹੇ ਜਿਹੇ ਜਿਹੜੇ ਟਿਕਾਊ ਹੋ ਜਾਣਗੇ।
ਉਹਨਾਂ ਘਰਾਂ ਤੱਕ ਆਪ ਜਾ ਕੇ ਘਰਾਂ ਦੇ ਵਿੱਚ ਜੋ ਸਮੱਗਰੀ ਜਿੰਨੇ ਵੀ ਦੇਣੀ ਹੈ, ਉਹਨਾਂ ਘਰਾਂ ਦੇ ਵਿੱਚ ਆਪ ਜਾ ਕੇ ਪਹੁੰਚਾਇਓ, ਕਿਉਂਕਿ ਮਾਰ ਅੱਜ ਤਾਂ ਉਹਨਾਂ ਦੇ ਕੋਲ ਸੈਟਿੰਗ ਚੱਲ ਰਹੀ ਹੈ, ਲੇਕਿਨ ਜਦੋਂ 2-4 ਦਿਨ, ਹਫ਼ਤਾ ਪੈ ਜਾਏਗਾ, ਉਹਨਾਂ ਦੇ ਹਾਲਾਤ ਬੜੇ ਹੀ ਨਾਜ਼ੁਕ ਹੋ ਜਾਣਗੇ, ਕਿਉਂਕਿ ਘਰ ਦੇ ਵਿੱਚ ਇਸ ਟਾਈਮ ਤਾਂ ਕੋਈ ਨਾ ਕੋਈ ਸੰਗਤ ਉਪਰਾਲਾ ਕਰਕੇ ਉਹਨਾਂ ਦੇ ਤੱਕ ਰਾਸ਼ਨ ਪਾਣੀ ਪਹੁੰਚਾ ਰਹੀ ਹੈ, ਲੇਕਿਨ ਕੁਝ ਸਮਾਂ ਜਦੋਂ ਇਹ ਸਮਾਂ ਬੀਤ ਜਾਏਗਾ, ਸਮੇਂ ਤੋਂ ਬਾਅਦ ਫਿਰ ਉਹਨਾਂ ਦੇ ਵਾਸਤੇ ਇੰਨੀਆਂ ਕੁ ਕਠਿਨਾਈਆਂ ਹੋ ਜਾਣਗੀਆਂ, ਬਾਅਦ ਦੇ ਵਿੱਚ ਉਹਨਾਂ ਨੂੰ ਸਮਾਂ ਬਤੀਤ ਕਰਨਾ ਔਖਾ ਹੁੰਦਾ। ਸੋ ਗੁਰਮੁਖੋ, ਉਹਨਾਂ ਪਿਆਰਿਆਂ ਤੱਕ ਜਿੱਥੇ ਜਿੱਥੇ ਵੀ ਇਹ ਵੀਡੀਓ ਜਾ ਰਹੀ ਹੈ, ਕਿਸੇ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ ਕਿਤੇ ਵੀ ਵੀਡੀਓ ਜਾ ਰਹੀ ਹੈ, ਆਪ ਜੀਆਂ ਦੇ ਚਰਨਾਂ ਵਿੱਚ ਇੱਕੋ ਹੀ ਬੇਨਤੀ ਹੈ ਕਿ ਉਹਨਾਂ ਪਰਿਵਾਰਾਂ ਦੇ ਕੋਲ ਸਹਾਇਤਾ ਸਮੱਗਰੀ ਜੋ ਆਪ ਹੀ ਪਹੁੰਚਾ ਕੇ ਆਇਓ, ਕਿਉਂਕਿ ਰਸਤੇ ਵਿੱਚ ਕੁਝ ਦੇਖਿਆ ਹੈ, ਕੱਲ ਦੱਸਿਆ ਜਾ ਰਿਹਾ ਸੀ ਕਿ ਜੋ ਮੁਸਲਮਾਨ ਭਾਈਚਾਰਾ ਬਹੁਤ ਹੀ ਦੂਰ ਤੋਂ ਸਮੱਗਰੀ ਲੈ ਕੇ ਆਇਆ ਸੀ ਤੇ ਰਸਤੇ ਦੇ ਵਿੱਚ ਹੀ ਉਹਨਾਂ ਦੇ ਨਾਲ ਲੁੱਟ ਖੋਹ ਹੋਈ। ਉਸ ਚੀਜ਼ ਦਾ ਬਹੁਤ ਹੀ ਜ਼ਿਆਦਾ ਅਫਸੋਸ ਹੈ। ਸੋ ਆਪ ਸਭ ਨੂੰ ਬੇਨਤੀ ਹੈ ਕਿ ਜੋ ਵੀ ਸਮੱਗਰੀ ਪਹੁੰਚਾਉਣੀ ਹੈ, ਉਹ ਉਹਨਾਂ ਲੋਕਾਂ ਤੱਕ, ਉਹਨਾਂ ਬੇਸਹਾਰਿਆਂ ਤੱਕ ਆਪ ਹੀ ਪਹੁੰਚਾਇਓ। ਸੋ ਬਹੁਤ ਹੀ ਸੰਗਤਾਂ ਜੋ ਇਕੱਤਰ ਹੁੰਦੀਆਂ ਨੇ ਹਰੇਕ ਪਾਸੇ, ਜੋ ਇਹ ਤੁਹਾਨੂੰ ਇੱਕ ਸਾਈਡ ਤੋਂ ਵਿਊ ਦੇ ਵਿੱਚ ਹੀ ਦਿਖਾ ਰਹੇ ਹਾਂ। ਅੱਗੇ ਜਾ ਕੇ ਜੋ ਵੀ ਜਿੱਥੋਂ ਬੰਨ੍ਹ ਨੂੰ ਜ਼ਿਆਦਾ ਜੋ ਠੇਸ ਪਹੁੰਚੀ ਹੋਈ ਸੀ, ਉੱਥੇ ਜਾ ਕੇ ਸੰਗਤਾਂ ਨੇ ਕਾਫੀ ਮੁਸ਼ੱਕਤ ਕੀਤੀ ਹੈ ਔਰ ਬੰਨ੍ਹ ਨੂੰ ਟੁੱਟਣ ਤੋਂ ਆਪ ਸੰਗਤਾਂ ਨੇ ਸੰਭਾਲਿਆ ਹੈ। ਇਹ ਸੰਗਤਾਂ ਦਾ ਹੀ ਸਹਿਯੋਗ ਹੈ, ਸੰਗਤਾਂ ਦੇ ਸਹਿਯੋਗ ਸਦਕਾ ਹੀ ਹੋਇਆ ਹੈ। ਪ੍ਰਸ਼ਾਸਨ ਨੇ ਤਾਂ ਜਿੰਨੀ ਕੁ ਆਪਦੀ ਕਰਨੀ ਸੀ ਕਰ ਲਈ, ਲੇਕਿਨ ਜੋ ਸੰਗਤਾਂ ਨੇ ਇੱਥੇ ਆ ਕੇ ਯੋਗਦਾਨ ਪਾਇਆ, ਸੰਗਤਾਂ ਦੇ ਯੋਗਦਾਨ ਸਦਕਾ ਹੀ ਜੋ ਇਸ ਪਰਿਸਥਿਤੀ ਦੇ ਵਿੱਚ ਜੋ ਹੜ੍ਹਾਂ ਦੀ ਮਾਰ ਦੀ ਜੋ ਪੰਜਾਬ ਨੇ, ਇਸ ਫਿਰੋਜ਼ਪੁਰ ਇਲਾਕੇ ਨੇ ਵੀ ਮਾਰ ਝੱਲਣੀ ਸੀ, ਇਹਨਾਂ ਸੰਗਤਾਂ ਦੇ ਕਾਰਨ ਹੀ ਫਿਰੋਜ਼ਪੁਰ ਇਸ ਮਾਰ ਤੋਂ ਬਚ ਪਾਇਆ ਹੈ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਅੱਗੇ ਸਭ ਅਰਦਾਸ ਕਰਿਓ ਕਿ ਜਿੰਨੇ ਵੀ ਹੜ੍ਹ ਪ੍ਰਭਾਵਿਤ ਲੋਕ ਹੋਏ ਹਨ, ਉਹਨਾਂ ਗੁਰਮੁਖਾਂ ਨੂੰ ਵੀ ਸੱਚੇ ਪਾਤਸ਼ਾਹ ਆਪ ਤਾਕਤ ਔਰ ਆਪ ਹੀ ਤਰੱਕੀਆਂ ਬਖਸ਼ਣ, ਕਿਉਂਕਿ ਕਿਸੇ ਦੇ ਦੇਣ ਦੇ ਨਾਲ ਤਾਂ ਕੋਈ ਵੀ ਉਹਦਾ ਸਮਾਂ ਨਹੀਂ ਨਿਕਲ ਸਕਦਾ। ਹਾਂ, ਕੋਈ ਸਮਾਂ ਉਹਦਾ ਨਿਕਲ ਸਕਦਾ ਹੈ, ਜੇ ਆਪਾਂ ਉਹਨਾਂ ਦੀ ਸਹਾਇਤਾ ਕਰੀਏ। ਸੋ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਜ਼ਰੂਰ ਆ ਕੇ, ਜਿਨ੍ਹਾਂ ਦੇ ਕਿਸੇ ਦੇ ਡੰਗਰ ਰੁੜ੍ਹ ਗਏ ਹਨ ਜਾਂ ਘਰ ਟੁੱਟ ਗਏ ਹਨ, ਉਹਨਾਂ ਦੇ ਆਪ ਜਾ ਕੇ ਸਹਾਇਤਾ ਕਰਿਓ, ਨਾ ਕਿ ਕਿਸੇ ਦੇ ਹੱਥ ਕੋਈ ਸਮੱਗਰੀ ਜਾਂ ਮਾਇਆ ਕੋਈ ਪਹੁੰਚਾਇਓ। ਸੋ ਬੇਨਤੀਆਂ ਪ੍ਰਵਾਨ ਕਰਨੀਆਂ। ਇੰਨੀਆਂ ਬੇਨਤੀਆਂ ਦੇ ਨਾਲ ਸੋ ਆਪ ਜੀਆਂ ਤੋਂ ਖਿਮਾ ਦੇ ਜਾਚਕ ਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।